ਮੈਂ ਵੀ ਘੜਾ ਕੋਠੇ, ਤੂੰ ਵੀ ਛੱਤ ਤੇ ਖੜੀ, ਮੇਰੇ ਦਿਲ ਵਿੱਚ ਆਏ ਖਿਆਲ ਕਿ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣ ਨੂੰ।
ਬਈ ਅਸਲੀ ਰੌਣਕਾਂ ਤਾਂ ਇਹਨੂੰ ਕਹਿੰਦੇ ਨੇ। ਆਹ ਵੇਖੋ ਬਈ, ਮੀਂਹ ਪਈ ਜਾਂਦਾ, ਜਿਹੜੇ ਕਲਾਕਾਰ ਨੇ ਗਾਣਾ ਗਾਈ ਜਾਂਦੇ ਨੇ, ਲਾੜਾ ਤੇ ਲਾੜੀ ਆਪ ਨੱਚੀ ਜਾਂਦੇ ਨੇ। ਕਹਿੰਦੇ ਭਾਈ ਮੀਂਹ ਗੜੇ ਮਾਰਦੀ ਸਾਨੂੰ ਕੋਈ ਫਿਕਰ ਨਹੀਂ, ਆਪਾਂ ਗਾਣਾ ਲੱਗਿਆ ਰਹੇ ਤੇ kulwinderbilla ਗਾਣੇ ਗਾਉਂਦਾ ਰਹੇ। ਲਓ ਜੀ, ਕਿੰਨੀ ਖੂਬਸੂਰਤ ਤਸਵੀਰ ਹੈ, ਕਿਵੇਂ ਫੁੱਲ ਤੇਜ਼ ਮੀਂਹ ਪੈ ਰਿਹਾ। ਇਸ ਮੀਂਹ ਵਿੱਚ ਨਾ kulwinderbilla ਹੁਣੀ ਦੱਬੇ ਨੇ ਅਤੇ ਨਾ ਹੀ ਜਿਹੜਾ ਲਾੜਾ ਲਾੜੀ ਨੱਚ ਰਹੇ ਨੇ ਸਟੇਜ ਤੇ ਆ ਕੇ ਨਾ ਉਹ ਦੱਬੇ ਨੇ। ਕਹਿੰਦੇ ਮੀਂਹ ਪੈਂਦਾ ਪੈਣ ਤੋਂ ਸਾਨੂੰ ਕੋਈ ਚੱਕਰ ਨਹੀਂ। ਕਿੰਨੀਆਂ ਆਹ ਖੂਬਸੂਰਤ ਤਸਵੀਰਾਂ ਸਾਡੇ ਸਾਹਮਣੇ ਆਈਆਂ ਕਿ ਮੀਂਹ ਫੁੱਲ ਪਈ ਜਾਂਦਾ, kulwinderbilla ਦਾ ਅਖਾੜਾ ਲੱਗਿਆ ਹੋਇਆ। ਬਿੱਲਾ ਸਾਹਿਬ ਕਹਿੰਦੇ ਕਿ ਭਾਈ ਮੀਂਹ ਪੈ ਰਿਹਾ, ਲਾੜਾ ਲਾੜੀ ਨੂੰ ਪੁੱਛਿਆ ਹੋਣਾ, ਹਾਂ ਭਾਈ ਕੀ ਕਿਵੇਂ ਕਰੀਏ, ਮੀਂਹ ਪੈਂਦਾ ਗਾਣਾ ਰੋਕ ਦਈਏ ਕਿ ਚੱਲਣ ਦਈਏ? ਲਾੜਾ ਲਾੜੀ ਆਏ ਸਟੇਜ ਤੇ, ਕਹਿੰਦੇ ਮਹਾਰਾਜ ਚੱਲਣ ਦੋ, ਚੱਲਣ ਦੋ, ਚੱਲਣ ਦੋ। ਐ ਫਿਰ ਗਾਣਾ ਨਾਲ ਨਾਲ ਗਾਣਾ ਚੱਲ ਰਿਹਾ, ਨਾਲ ਨਾਲ ਮੀਂਹ ਚੱਲ ਰਿਹਾ। ਮੈਨੂੰ ਤਾਂ ਐਂ ਲੱਗਦਾ ਕਿ ਮਾਹੌਲ ਦੇਖ ਕੇ ਨਾ ਬਿੱਲਾ ਸਾਹਿਬ ਨੇ, kulwinderbilla ਹੋਣਾ ਨੇ ਗਾਣਾ ਵੀ ਉਹੀ ਗਾਇਆ ਹੋਣਾ ਕਿ ਸੌਣ ਦੀ ਝੜੀ ਵੀ ਲੱਗੀ ਸੌਣ ਦੀ ਝੜੀ। ਕਿੰਨਾ ਸੋਹਣਾ ਇਹ ਮਾਹੌਲ ਬਣਿਆ। ਕਹਿੰਦੇ ਜਿੱਥੇ ਇੱਕ ਪਾਸੇ ਲੋਕਾਂ 'ਚ ਚਾਅ ਹੀ ਐਡਾ ਵਿਆਹ ਕਰਾਉਣ ਦਾ, ਹੋ ਸਕਦਾ ਇਹਨਾਂ ਨੇ ਲਾੜਾ ਲਾੜੀ ਦੇ ਘਰਦਿਆਂ ਤੋਂ ਵੀ ਪੁੱਛਿਆ ਹੋਵੇ ਕਿ ਮੈਡਮ, ਸਰ, ਕਿ ਭਾਜੀ ਜਨਾਬ, ਹੁਣ ਇਹ ਕਿਵੇਂ ਕਰੀਏ, ਮੀਂਹ ਪੈ ਰਿਹਾ, ਦੇਖ ਲਓ ਤੁਹਾਡੇ ਕੱਪੜੇ ਖਰਾਬ ਹੋਏ ਨੇ, ਕੱਪੜੇ ਗਿੱਲੇ ਹੋਏ ਨੇ, ਫੇਰ ਕਿਤੇ ਬਿੱਲਾ ਸਾਹਿਬ ਨੂੰ ਨਾ ਕਿਹੋ ਕਿ ਵਿਆਹ ਦੀ ਐਲਬਮ 'ਚ ਫੋਟੋ 'ਚ ਜਿਹੜਾ ਲਾੜੀ ਦਾ ਮੇਕਅਪ ਇੱਧਰ ਉੱਧਰ ਹੋ ਗਿਆ ਤੇ ਲਾੜੇ ਦੀ ਜਿਹੜੀ ਸਿਹਰਾ ਹੈ ਉਹ ਇੱਧਰ ਉੱਧਰ ਹੋ ਗਿਆ। ਕਹਿੰਦੇ ਕੋਈ ਨਹੀਂ, ਚੱਲਣ ਦੋ, ਫੋਟੋ ਨੂੰ ਸਾਨੂੰ ਪਰਵਾਹ ਨਹੀਂ, ਆਹ ਸੋਹਣਾ ਨਜ਼ਾਰਾ ਕਿਤੇ ਦੁਬਾਰਾ ਨਹੀਂ ਵੇਖਣ ਨੂੰ ਮਿਲਣਾ। ਕਹਿੰਦੇ ਗੜੇ ਪੈਣ, ਮੀਂਹ ਪੈਣ, ਚੱਲਣ ਦੋ ਬਸ। ਲਓ ਜੀ, ਇਹ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਵਿਆਹ ਦਾ ਫੰਕਸ਼ਨ ਲੱਗਿਆ ਹੋਇਆ, ਅਖਾੜਾ ਲੱਗਿਆ ਹੋਇਆ, ਪਰ ਬਿੱਲਾ ਸਾਹਿਬ ਦੇ ਅਖਾੜੇ ਦੇ ਵੇਲੇ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਫਿਰ ਕਹਿੰਦੇ ਮੀਂਹ ਪੈਣਾ, ਪੈਣ ਤੋਂ ਕੋਈ ਚੱਕਰ ਨਹੀਂ। ਮੀਂਹ ਵੀ ਪੈਂਦਾ ਰਿਹਾ, ਲਾੜਾ ਲਾੜੀ ਨੱਚਦੇ ਵੀ ਰਹੇ ਅਤੇ ਬਿੱਲਾ ਸਾਹਿਬ ਵੀ ਲਗਾਤਾਰ ਗਾਣਾ ਗਾਉਂਦੇ ਰਹੇ।
ਓ ਸੌਣ ਦੀ ਝੜੀ, ਉਹ ਲੱਗੀ ਸੌਣ ਦੀ ਝੜੀ, ਮੈਂ ਵੀ ਘੜਾ ਕੋਠੇ, ਤੂੰ ਵੀ ਛੱਤ ਤੇ ਖੜੀ, ਮੇਰੇ ਦਿਲ ਵਿੱਚ ਆਏ ਖਿਆਲ ਕਿ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣ ਨੂੰ। ਓ ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ। ਮੈਂ ਵੀ ਘੜਾ ਕੋਠੇ, ਤੂੰ ਵੀ ਛੱਤ ਤੇ ਖੜੀ, ਮੇਰੇ ਦਿਲ ਵਿੱਚ ਆਏ ਖਿਆਲ ਕਿ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣ ਨੂੰ।
ਬਈ ਅਸਲੀ ਰੌਣਕਾਂ ਤਾਂ ਇਹਨੂੰ ਕਹਿੰਦੇ ਨੇ। ਆਹ ਵੇਖੋ ਬਈ, ਮੀਂਹ ਪਈ ਜਾਂਦਾ, ਜਿਹੜੇ ਕਲਾਕਾਰ ਨੇ ਗਾਣਾ ਗਾਈ ਜਾਂਦੇ ਨੇ, ਲਾੜਾ ਤੇ ਲਾੜੀ ਆਪ ਨੱਚੀ ਜਾਂਦੇ ਨੇ। ਕਹਿੰਦੇ ਭਾਈ ਮੀਂਹ ਗੜੇ ਮਾਰਦੀ ਸਾਨੂੰ ਕੋਈ ਫਿਕਰ ਨਹੀਂ, ਆਪਾਂ ਗਾਣਾ ਲੱਗਿਆ ਰਹੇ ਤੇ kulwinderbilla ਗਾਣੇ ਗਾਉਂਦਾ ਰਹੇ। ਲਓ ਜੀ, ਕਿੰਨੀ ਖੂਬਸੂਰਤ ਤਸਵੀਰ ਹੈ, ਕਿਵੇਂ ਫੁੱਲ ਤੇਜ਼ ਮੀਂਹ ਪੈ ਰਿਹਾ। ਇਸ ਮੀਂਹ ਵਿੱਚ ਨਾ kulwinderbilla ਹੁਣੀ ਦੱਬੇ ਨੇ ਅਤੇ ਨਾ ਹੀ ਜਿਹੜਾ ਲਾੜਾ ਲਾੜੀ ਨੱਚ ਰਹੇ ਨੇ ਸਟੇਜ ਤੇ ਆ ਕੇ ਨਾ ਉਹ ਦੱਬੇ ਨੇ। ਕਹਿੰਦੇ ਮੀਂਹ ਪੈਂਦਾ ਪੈਣ ਤੋਂ ਸਾਨੂੰ ਕੋਈ ਚੱਕਰ ਨਹੀਂ। ਕਿੰਨੀਆਂ ਆ ਖੂਬਸੂਰਤ ਤਸਵੀਰਾਂ ਸਾਡੇ ਸਾਹਮਣੇ ਆਈਆਂ ਕਿ ਮੀਂਹ ਫੁੱਲ ਪਈ ਜਾਂਦਾ, kulwinderbilla ਦਾ ਅਖਾੜਾ ਲੱਗਿਆ ਹੋਇਆ। ਬਿੱਲਾ ਸਾਹਿਬ ਕਹਿੰਦੇ ਕਿ ਭਾਈ ਮੀਂਹ ਪੈ ਰਿਹਾ, ਲਾੜਾ ਲਾੜੀ ਨੂੰ ਪੁੱਛਿਆ ਹੋਣਾ, ਹਾਂ ਭਾਈ ਕੀ ਕਿਵੇਂ ਕਰੀਏ, ਮੀਂਹ ਪੈਂਦਾ ਗਾਣਾ ਰੋਕ ਦਈਏ ਕਿ ਚੱਲਣ ਦਈਏ? ਲਾੜਾ ਲਾੜੀ ਆਏ ਸਟੇਜ ਤੇ, ਕਹਿੰਦੇ ਮਹਾਰਾਜ ਚੱਲਣ ਦੋ, ਚੱਲਣ ਦੋ, ਚੱਲਣ ਦੋ। ਐ ਫਿਰ ਗਾਣਾ ਨਾਲ ਨਾਲ ਗਾਣਾ ਚੱਲ ਰਿਹਾ, ਨਾਲ ਨਾਲ ਮੀਂਹ ਚੱਲ ਰਿਹਾ। ਮੈਨੂੰ ਤਾਂ ਐਂ ਲੱਗਦਾ ਕਿ ਮਾਹੌਲ ਦੇਖ ਕੇ ਨਾ ਬਿੱਲਾ ਸਾਹਿਬ ਨੇ, kulwinderbilla ਹੋਣਾ ਨੇ ਗਾਣਾ ਵੀ ਉਹੀ ਗਾਇਆ ਹੋਣਾ ਕਿ ਸੌਣ ਦੀ ਝੜੀ ਵੀ ਲੱਗੀ ਸੌਣ ਦੀ ਝੜੀ। ਕਿੰਨਾ ਸੋਹਣਾ ਇਹ ਮਾਹੌਲ ਬਣਿਆ। ਕਹਿੰਦੇ ਜਿੱਥੇ ਇੱਕ ਪਾਸੇ ਲੋਕਾਂ 'ਚ ਚਾਅ ਹੀ ਐਡਾ ਵਿਆਹ ਕਰਾਉਣ ਦਾ, ਹੋ ਸਕਦਾ ਇਹਨਾਂ ਨੇ ਲਾੜਾ ਲਾੜੀ ਦੇ ਘਰਦਿਆਂ ਤੋਂ ਵੀ ਪੁੱਛਿਆ ਹੋਵੇ ਕਿ ਮੈਡਮ, ਸਰ, ਕਿ ਭਾਜੀ ਜਨਾਬ, ਹੁਣ ਇਹ ਕਿਵੇਂ ਕਰੀਏ, ਮੀਂਹ ਪੈ ਰਿਹਾ, ਦੇਖ ਲਓ ਤੁਹਾਡੇ ਕੱਪੜੇ ਖਰਾਬ ਹੋਏ ਨੇ, ਕੱਪੜੇ ਗਿੱਲੇ ਹੋਏ ਨੇ, ਫੇਰ ਕਿਤੇ ਬਿੱਲਾ ਸਾਹਿਬ ਨੂੰ ਨਾ ਕਿਹੋ ਕਿ ਵਿਆਹ ਦੀ ਐਲਬਮ 'ਚ ਫੋਟੋ 'ਚ ਜਿਹੜਾ ਲਾੜੀ ਦਾ ਮੇਕਅਪ ਇੱਧਰ ਉੱਧਰ ਹੋ ਗਿਆ ਤੇ ਲਾੜੇ ਦੀ ਜਿਹੜੀ ਸਿਹਰਾ ਹੈ ਉਹ ਇੱਧਰ ਉੱਧਰ ਹੋ ਗਿਆ। ਕਹਿੰਦੇ ਕੋਈ ਨਹੀਂ, ਚੱਲਣ ਦੋ, ਫੋਟੋ ਨੂੰ ਸਾਨੂੰ ਪਰਵਾਹ ਨਹੀਂ, ਆਹ ਸੋਹਣਾ ਨਜ਼ਾਰਾ ਕਿਤੇ ਦੁਬਾਰਾ ਨਹੀਂ ਵੇਖਣ ਨੂੰ ਮਿਲਣਾ। ਕਹਿੰਦੇ ਗੜੇ ਪੈਣ, ਮੀਂਹ ਪੈਣ, ਚੱਲਣ ਦੋ ਬਸ। ਲਓ ਜੀ, ਇਹ ਖੂਬਸੂਰਤ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਵਿਆਹ ਦਾ ਫੰਕਸ਼ਨ ਲੱਗਿਆ ਹੋਇਆ, ਅਖਾੜਾ ਲੱਗਿਆ ਹੋਇਆ, ਪਰ ਬਿੱਲਾ ਸਾਹਿਬ ਦੇ ਅਖਾੜੇ ਦੇ ਵੇਲੇ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਜਾਂਦਾ। ਫਿਰ ਕਹਿੰਦੇ ਮੀਂਹ ਪੈਣਾ, ਪੈਣ ਤੋਂ ਕੋਈ ਚੱਕਰ ਨਹੀਂ। ਮੀਂਹ ਵੀ ਪੈਂਦਾ ਰਿਹਾ, ਲਾੜਾ ਲਾੜੀ ਨੱਚਦੇ ਵੀ ਰਹੇ ਅਤੇ ਬਿੱਲਾ ਸਾਹਿਬ ਵੀ ਲਗਾਤਾਰ ਗਾਣਾ ਗਾਉਂਦੇ ਰਹੇ।
ਓ ਸੌਣ ਦੀ ਝੜੀ, ਉਹ ਲੱਗੀ ਸੌਣ ਦੀ ਝੜੀ, ਮੈਂ ਵੀ ਘੜਾ ਕੋਠੇ ਤੂੰ ਵੀ ਛੱਤ ਤੇ ਖੜੀ। ਮੇਰੇ ਦਿਲ ਵਿੱਚ ਆਏ ਖਿਆਲ ਕਿ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ। ਓ ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।